ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਅਮਨ ਅਰੋੜਾ ਨੂੰ ਪੰਜਾਬ ਦਾ ਪ੍ਰਧਾਨ ਬਣਾਇਆ ਗਿਆ। ਇਸ ਤੇ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਨੂੰ ਵਧਾਈ ਦਿੱਤੀ ਗਈ ਤੇ ਨਸੀਹਤ ਦਿੱਤੀ ਗਈ ਕਿ ਉਹ ਬੜੀ ਤੇਜ਼ੀ ਦੇ ਨਾਲ ਦਿੱਲੀ ਤੋਂ ਮੰਤਰੀ ਬਣ ਕੇ ਆਏ ਸੀ, ਉਹਨਾਂ ਨੂੰ ਜਿਹੜੇ ਮਹਿਕਮੇ ਦਿੱਤੇ ਗਏ ਉਹਨਾਂ ਦੇ ਵਿੱਚ ਉਹਨਾਂ ਦਾ ਕੰਮ ਕੋਈ ਨਹੀਂ ਹੋਇਆ ਤੇ ਹੁਣ ਉਹਨਾਂ ਨੂੰ ਪੰਜਾਬ ਪ੍ਰਧਾਨ ਬਣਾਇਆ ਗਿਆ। ਉਹ ਲੋਕਾਂ ਦੇ ਕੰਮ ਕਰਨ ਤੇ ਤਾਸ਼ ਦੇ ਵਾਂਗੂ ਪੱਤਿਆਂ ਦੇ ਵਾਂਗੂ ਉਹ ਪਾਰਟੀ ਲਈ ਚਿਹਰੇ ਨਾ ਬਦਲਣ। ਤੇ ਹੋਰ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਸਾਡੀ ਖਾਸ ਰਿਪੋਰਟ। ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਨੂੰ ਪ੍ਰਧਾਨ ਲਾਇਆ ਜੀ?
ਦੇਖੋ, ਵੈਸੇ ਤਾਂ ਮੈਂ ਅਰੋੜਾ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ, ਪਰ ਮੈਂ ਨਾਲੇ ਅਰੋੜਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਅਰੋੜਾ ਸਾਹਿਬ, ਭਗਵੰਤ ਮਾਨ ਜੀ ਨੇ ਅੱਗੇ ਤੁਹਾਡੇ ਪੈਰ ਨਹੀਂ ਲੱਗਣ ਦਿੱਤੇ। ਤੁਸੀਂ ਬੜੇ ਜ਼ੋਰ ਨਾਲ ਦਿੱਲੀ ਵਾਲਿਆਂ ਤੋਂ ਮੰਤਰੀ ਬਣ ਕੇ ਆਏ ਸੀ ਤੇ ਤੁਹਾਨੂੰ ਇਹਨਾਂ ਨੇ ਕੋਈ ਚੱਜ ਦਾ ਮਹਿਕਮਾ ਨਹੀਂ ਦੇ ਕੇ ਰੱਖਿਆ, ਤੇ ਜੇ ਕੋਈ ਦਿੱਤਾ ਤੇ ਉਸ ਮਹਿਕਮੇ 'ਚ ਤੁਹਾਡਾ ਕੰਮ ਕੋਈ ਨਹੀਂ ਹੁੰਦਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕੇਜਰੀਵਾਲ ਸਾਹਿਬ ਨੂੰ ਵੀ ਕਿ ਇੱਥੇ ਤਾਸ਼ ਦੇ ਪੱਤਿਆਂ ਨੂੰ ਪੱਤੇ ਬਦਲਣ ਦਾ ਕੋਈ ਫਾਇਦਾ ਨਹੀਂ, ਸ਼ਕਲਾਂ ਬਦਲਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਿਛਲੇ ਤਿੰਨਾਂ ਸਾਲਾਂ ਤੋਂ ਨਾਲੇ ਮੁੱਖ ਮੰਤਰੀ ਆ, ਨਾਲੇ ਆਪ ਦੇ ਪ੍ਰਧਾਨ ਆ ਪੰਜਾਬ ਦੇ। ਸੋ ਉਹਨਾਂ ਨੇ ਕੁਛ ਨਹੀਂ ਕੀਤਾ ਤੇ ਅਰੋੜਾ ਸਾਹਿਬ ਨੇ ਤਾਂ ਵਿਚਾਰੇ ਨੇ ਕੀ ਕਰਨਾ, ਇਹਨਾਂ ਕੋਲ ਤਾਂ ਕੋਈ ਤਾਕਤ ਹੀ ਹੈ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਕਿ ਸ਼ਕਲਾਂ ਨਾ ਬਦਲੋ, ਲੋਕਾਂ ਨਾਲ ਕੀਤੇ ਹੋਏ ਜਿਹੜੇ ਵਾਅਦੇ ਆ ਉਹ ਪੂਰੇ ਕਰੋ। ਜਿਹੜੇ ਲੋਕਾਂ ਨਾਲ ਤੁਸੀਂ ਗਰੰਟੀਆਂ ਦਿੱਤੀਆਂ ਸੀ, ਜਿਹੜੇ ਪੰਜਾਬ ਦੇ ਲੋਕਾਂ ਨਾਲ ਤੁਸੀਂ ਏਡੇ ਵੱਡੇ ਵੱਡੇ ਵਾਅਦੇ ਕੀਤੇ ਸੀ ਬਦਲਾਵ ਦੇ, ਉਹ ਪੂਰੇ ਕਰੋ। ਜੇ ਉਹ ਪੂਰੇ ਕਰੋਗੇ ਤਾਂ ਹੀ ਪੰਜਾਬ ਦੇ ਲੋਕਾਂ ਨੇ ਤਸਲੀਮ ਕਰਨਾ ਹੈ, ਚਿਹਰੇ ਬਦਲਣਾ ਕੁਝ ਨਹੀਂ ਹੋਣਾ।
ਧੰਨਵਾਦ ਜੀ, thank you.